ਸਵਾਗਤ ਹੈ ਕਿਸਾਨ ਦੋਸਤੋ ਤੁਹਾਡਾ ਆਪਣੇ ਚੈਨਲ Tractor stock ਦੇ ਵਿੱਚ। ਅੱਜ ਆਪਾਂ ਸੇਲ ਲਈ ਤੁਹਾਡੇ ਲਈ ਤਿੰਨ ਟਰੈਕਟਰ ਤੇ ਇੱਕ ਜੈਕ ਵਾਲੀ ਟਰਾਲੀ ਲੈ ਕੇ ਆਏ ਹਾਂ। ਕਰਦੇ ਹਾਂ ਵੀਡੀਓ ਨੂੰ ਸ਼ੁਰੂ ਤੇ ਦਿੰਨੇ ਤੁਹਾਨੂੰ ਪਹਿਲਾਂ ਟਰੈਕਟਰਾਂ ਬਾਰੇ ਜਾਣਕਾਰੀ। ਜਿਹੜਾ ਵੀਰੋ ਆ ਫੋਟੋਆਂ 'ਚ ਤੁਸੀਂ ਫਾਰਮਟਰੈਕ ਸੱਠ ਦੇਖ ਰਹੇ ਹੋ ਸੁਪਰ ਮੈਕਸ, ਇਹ ਦੋ ਹਜ਼ਾਰ ਬਾਰਾਂ ਮਾਡਲ ਆ, ਬਾਰਾਂ ਦਾ ਮਾਡਲ ਹੈ, ਪੰਜਾਬ ਨੰਬਰ ਆ ਤੇ ਪੀ ਬੀ ਛਿਆਲੀ ਇਹ ਟਰੈਕਟਰ ਦਾ ਨੰਬਰ ਆ। ਬਾਕੀ ਇਹ tractor power steering, centre gear, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ ਤੇ ਡਬਲ ਕਲੱਚ ਦੇ ਨਾਲ ਆ। ਬਿਲਕੁਲ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ, ਕੋਈ ਵੀ ਕਮੀ ਪੇਸ਼ੀ ਨਹੀਂ। ਬਾਕੀ ਟਾਇਰਾਂ ਦੀ, ਰਿਮਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਆ, ਬਿਲਕੁਲ ਵਧੀਆ ਹਾਲਤ ਦੇ ਵਿੱਚ ਟਰੈਕਟਰ ਦੇ ਟਾਇਰ ਪਏ ਆ। ਗੁੱਡੀਅਰ ਕੰਪਨੀ ਦੇ ਚੌਦਾਂ ਨੌ ਅਠਾਈ ਦੇ ਟਾਇਰ ਆ। ਬਾਕੀ ਅੰਦਰੋਂ ਮਗਰਾੜਾਂ 'ਚੋਂ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ, ਬਿਲਕੁਲ ਸਾਫ ਸੁਥਰਾ ਟਰੈਕਟਰ ਆ, ਕਿਤੋਂ ਵੀ ਕੋਈ ਵੀ ਜੰਗ ਵਗੈਰਾ ਜਾਂ ਗਲਾਵਟ ਨਹੀਂ ਆਈ ਵੀ। ਬਾਕੀ ਟਰੈਕਟਰ ਤੇ ਫਾਈਬਰ ਹੁੱਡ, ਬੰਪਰ, ਫੱਟੀ, ਡੰਡਾ, ਉਹ ਸਾਰੀ ਅਸੈਸਰੀ ਨਾਲ ਆ ਤੇ ਸੌਦਾ ਕਰਨ ਤੋਂ ਬਾਅਦ ਮਾਲਕ ਵੀਰ ਉਹ ਅਸੈਸਰੀ ਤੁਹਾਨੂੰ ਉਵੇਂ ਹੀ ਦੇਣਗੇ। ਫਸਟ ਓਨਰ ਦਾ ਟਰੈਕਟਰ ਆ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਪੰਜਾਬ ਨੰਬਰ ਆ ਤੇ ਇਹਦੀ ਕੈਸ਼ ਦੀ ਆਰ ਸੀ ਆ, ਲੋਨ ਵਗੈਰਾ ਕੋਈ ਨਹੀਂ ਟਰੈਕਟਰ ਤੇ, ਕੈਸ਼ ਦੀ ਇਹਦੀ ਆਰ ਸੀ ਆ। ਬਾਕੀ ਜਿਹੜੇ ਟਾਇਰ ਆ ਟਰੈਕਟਰ ਦੇ ਉਹ ਚਾਰੇ ਗੁੱਡੀਅਰ ਕੰਪਨੀ ਦੇ ਪੱਕੇ ਲੱਗੇ ਹੋਏ ਆ। ਵਧੀਆ ਕੰਡੀਸ਼ਨ ਦਾ ਟਰੈਕਟਰ ਆ, ਮਾਡਲ ਦੋ ਹਜ਼ਾਰ ਬਾਰਾਂ ਤੇ ਬਾਕੀ ਸਾਰਾ ਟਰੈਕਟਰ ਰੀਜਨਲ ਆ। ਇੰਜਨ ਗੇਅਰ ਲੈਫਟ ਦਾ ਬਿਲਕੁਲ ਓਕੇ ਆ, ਕਾਗਜ਼ਾਂ ਪੱਤਰਾਂ ਦੀ ਮਾਲਕ ਵੀਰ ਦੀ ਪੂਰੀ ਫੁੱਲ ਜ਼ਿੰਮੇਵਾਰੀ ਆ। ਜੇ ਆਪਾਂ ਕੀਮਤ ਦੀ ਗੱਲ ਕਰੀਏ ਤਾਂ ਡਿਮਾਂਡ ਮਾਲਕ ਵੀਰ ਇਹ ਫਾਰਮ ਸੱਠ ਦੋ ਹਜ਼ਾਰ ਬਾਰਾਂ ਮਾਡਲ ਦੀ ਰੱਖਦੇ ਆ ਤਿੰਨ ਲੱਖ ਨੱਬੇ ਹਜ਼ਾਰ ਰੁਪਈਆ। ਮਾਨ ਸਨਮਾਨ ਮੌਕੇ 'ਤੇ ਕਰ ਦੇਣਗੇ, ਪ੍ਰਾਈਸ ਫਿਕਸ ਨਹੀਂ ਆ। ਜਿਹੜੇ ਵੀਰ ਨੂੰ ਟਰੈਕਟਰ ਦੀ ਲੋੜ ਆ, ਉੱਤੇ ਸਕਰੀਨ 'ਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਉਹ ਨੰਬਰ 'ਤੇ ਗੱਲਬਾਤ ਕਰਕੇ ਪੂਰੀ ਡਿਟੇਲ ਲੈ ਸਕਦਾ। ਅਤੇ ਬਾਕੀ ਟਰੈਕਟਰ ਜੀਰਾ ਏਰੀਏ ਦੇ ਵਿੱਚ ਖੜ੍ਹਾ। ਬਾਕੀ ਮਗਰੋਂ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ, ਲੈਂਕਾ ਵਗੈਰਾ ਦੀ, ਹੁੱਕ ਦੀ, ਟਰੈਕਟਰ ਬਹੁਤ ਘੱਟ ਚੱਲਿਆ ਹੋਇਆ। ਬਾਕੀ ਮਾਲਕ ਵੀਰ ਦੀ ਇੰਜਨ ਗੇਅਰ ਲੈਫਟ ਦੀ ਪੂਰੀ ਫੁੱਲ ਗਾਰੰਟੀ ਆ, ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ। ਬਾਕੀ ਤਸੱਲੀ ਤੁਸੀਂ ਆਪਦੀ ਖੁਦ ਕਰਨੀ ਆ। ਦੱਸੀ ਵੀ ਡਿਮਾਂਡ 'ਚੋਂ ਮਾਲਕ ਵੀਰ ਪ੍ਰਾਈਸ ਥੋੜ੍ਹਾ ਬਹੁਤਾ ਘੱਟ ਕਰ ਲੈਣਗੇ ਅਤੇ ਬਾਕੀ ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਲੋਕੇਸ਼ਨ ਵਗੈਰਾ ਮੰਗਾ ਕੇ ਉੱਥੇ ਜਾ ਕੇ ਸੌਦਾ ਕਰ ਸਕਦੇ ਆ। ਬਾਕੀ ਇਹ ਫਾਰਮ ਸੱਠ ਤੋਂ ਬਾਅਦ ਆਪਾਂ ਸੇਲ ਲਈ ਤੁਹਾਡੇ ਲਈ ਸੋਨਾਲੀਕਾ ਲੈ ਕੇ ਆਏ ਆ ਵੀਰੋ, ਟਰਬੋ ਵਾਲਾ ਟਰੈਕਟਰ ਆ ਤੇ ਦਿੰਨੇ ਆਪਾਂ ਉਹਦੇ ਬਾਰੇ ਜਾਣਕਾਰੀ। ਵੀਰੋ, ਜਿਹੜਾ ਤੁਸੀਂ ਆ ਫੋਟੋਆਂ ਸੋਨਾਲੀਕਾ ਡੀ I ਸੱਠ ਦੇਖ ਰਹੇ ਆ, ਆਰ ਐਕਸ ਮਾਡਲ, ਇਹ ਦੋ ਹਜ਼ਾਰ ਨੌ ਦਾ ਮਾਡਲ ਆ ਤੇ ਬਾਕੀ ਰੰਗ ਪੇਂਟ ਦਾ ਟਰੈਕਟਰ ਸਾਰਾ ਰੀਜਨਲ ਆ, ਬਿਲਕੁਲ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਬਾਕੀ ਜਿਹੜੇ ਇਹਦੇ ਟਾਇਰ ਆ ਮੂਹਰਲੇ ਬਿਲਕੁਲ ਨਵੇਂ ਤੇ ਮਗਰਲੇ ਸੱਤਰ ਪੈਸੇ ਆ, ਪੱਕੇ ਚਾਰੇ ਟਰੈਕਟਰ ਨੂੰ ਟਾਇਰ ਲੱਗੇ ਹੋਏ ਆ। ਬਾਕੀ ਟਰੈਕਟਰ 'ਤੇ ਜਿਹੜੀ ਅਸੈਸਰੀ ਆ, ਡੰਡਾ, ਫੱਟੀ, ਛਤਰੀ, ਬੰਪਰ, ਉਹ ਸਾਰਾ ਕੁਛ ਲੱਗਾ ਹੋਇਆ। ਇਹ Sonalika ਸੱਠ power steering, side gear, reverse P T O ਤੇ ਡਬਲ ਕਲੱਚ ਦੇ ਨਾਲ ਆ। ਬਾਕੀ ਟਰੈਕਟਰ 'ਤੇ ਟਰਬੋ ਐਕਸਟਰਾ ਲੱਗੀ ਵੀ ਆ ਤੇ ਇਹਦਾ ਪੰਜਾਬ ਦਾ ਨੰਬਰ ਆ।
ਪੀ ਬੀ ਉਨੱਤੀ ਨੰਬਰ ਆ ਤੇ ਬਾਕੀ ਟਰੈਕਟਰ 'ਚ ਕਮੀ ਪੇਸ਼ੀ ਕੋਈ ਨਹੀਂ। ਇੰਜਨ ਗੇਅਰ ਲੈਫਟ ਦਾ ਟਰੈਕਟਰ ਬਿਲਕੁਲ ਓਕੇ ਆ। ਬੈਟਰੀ ਟਰੈਕਟਰ ਤੇ ਬਿਲਕੁਲ ਨਵੀਂ ਆ, ਨਵੀਂ ਮਾਲਕ ਵੀਰ ਦੱਸਦੇ ਸੀ ਵੀ ਬੈਟਰੀ ਰੱਖੀ ਵੀ। ਬਾਕੀ ਫੋਟੋਆਂ 'ਚ ਤੁਸੀਂ ਜੱਜਮੈਂਟ ਕਰ ਸਕਦੇ ਆ, ਟਰੈਕਟਰ ਪੂਰੀ ਸਾਂਭ ਸੰਭਾਲ ਦੇ ਵਿੱਚ ਰੱਖਿਆ ਹੋਇਆ। ਜੇ ਆਪਾਂ ਗੱਲ ਕਰੀਏ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹਦੀ ਰੱਖਦੇ ਆ ਦੋ ਲੱਖ ਪਚਾਸੀ ਹਜ਼ਾਰ ਰੁਪਈਆ, ਜਿਹੜੀ ਕਿ ਫਿਕਸ ਨਹੀਂ ਆ। ਮਾਲਕ ਵੀਰ ਮੌਕੇ ਤੇ ਥੋੜ੍ਹਾ ਬਹੁਤਾ ਮਾਣ ਤਾਣ ਕਰ ਦੇਣਗੇ। ਬਾਕੀ ਉੱਤੇ ਸਕਰੀਨ ਤੇ ਮਾਲਕ ਵੀਰਾਂ ਦਾ ਨੰਬਰ ਚੱਲੀ ਜਾਂਦਾ, ਉਹ ਨੰਬਰ ਤੇ ਤੁਸੀਂ ਗੱਲਬਾਤ ਕਰਕੇ ਲੋਕੇਸ਼ਨ ਵਗੈਰਾ ਮੰਗਾ ਕੇ ਪੂਰੀ ਡਿਟੇਲ ਲੈ ਸਕਦੇ ਆ ਤੇ ਮਾਲਕ ਵੀਰ ਕੋਲ ਜਾ ਕੇ ਸੌਦਾ ਕਰ ਸਕਦੇ ਆ। ਬਾਕੀ ਟਰੈਕਟਰ ਕਾਗਜ਼ਾਂ ਪੱਤਰਾਂ ਦਾ ਬਿਲਕੁਲ ਓਕੇ ਮਿਲੂਗਾ, ਮਾਲਕ ਵੀਰ ਦੀ ਕਾਗਜ਼ਾਂ ਪੱਤਰਾਂ ਦੀ ਪੂਰੀ ਫੁੱਲ ਜ਼ਿੰਮੇਵਾਰੀ ਹੋਊਗੀ ਤੇ ਬਾਕੀ ਜਿਹੜੀ ਤੁਸੀਂ ਤਸੱਲੀ ਆ ਉਹ ਆਪਣੀ ਖੁਦ ਕਰਨੀ ਆ। ਬਾਕੀ ਇਹ ਸੋਨਾਲੀਕੇ ਤੋਂ ਬਾਅਦ ਆਪਾਂ ਸੇਲ ਲਈ ਤੁਹਾਡੇ ਲਈ ਸਵਰਾਜ ਸੱਤ ਸੌ ਪੈਂਤੀ ਲੈ ਕੇ ਆਏ ਆ ਤੇ ਦਿੰਨੇ ਉਹਦੇ ਬਾਰੇ ਜਾਣਕਾਰੀ। ਆ ਵੀਰੋ, ਜਿਹੜਾ ਤੁਸੀਂ ਫੋਟੋਆਂ ਸਵਰਾਜ ਸੱਤ ਸੌ ਪੈਂਤੀ ਦੇਖ ਰਹੇ ਆ, ਇਹ ਟਰੈਕਟਰ ਸੇਲ ਲਈ ਆ। ਉੱਨੀ ਸੌ ਅਠਾਨਵੇਂ ਦਾ ਮਾਡਲ ਆ, ਅਠਾਨਵੇਂ ਮਾਡਲ ਆ, ਪੰਜਾਬ ਨੰਬਰ ਆ ਤੇ ਟਰੈਕਟਰ ਪੰਜ ਗੇਅਰਾਂ ਵਾਲਾ ਤੇ ਬਾਹਰ ਪੰਪ ਵਾਲਾ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਫੋਟੋਆਂ ਚੰਗੀ ਤਰ੍ਹਾਂ ਦੇਖ ਸਕਦੇ ਆ। ਸਾਰਾ ਟਰੈਕਟਰ ਓਰੀਜਨਲ ਆ, ਇੰਜਨ ਗੇਅਰ ਲੈਫਟ ਦਾ ਬਿਲਕੁਲ ਓਕੇ ਆ, ਕਿਸੇ ਪਾਸਿਓਂ ਕੋਈ ਵੀ ਇੰਜਣ 'ਚ ਪ੍ਰੋਬਲਮ ਨਹੀਂ ਤੇ ਬਾਕੀ ਇਹ ਟਰੈਕਟਰ ਦਾ ਪੰਪ ਬਾਹਰ ਆ। ਜੇ ਗੱਲ ਕਰੀਏ ਆਪਾਂ ਟਾਇਰਾਂ ਦੀ, ਤਾਂ ਟਾਇਰ ਟਰੈਕਟਰ ਦੇ ਚਾਰੇ ਪੱਕੇ ਲੱਗੇ ਵੇ ਆ। ਜਿਹੜੇ ਅਗਲੇ ਟਾਇਰ ਆ ਉਹ ਅੱਧੇ ਆ ਤੇ ਮਗਰਲੇ ਟਾਇਰ ਨੱਬੇ ਪਚਾਨਵੇਂ ਪੈਸੇ ਆ। ਫੋਟੋਆਂ 'ਚ ਤੁਸੀਂ ਦੇਖ ਸਕਦੇ ਆ, ਟਾਇਰ ਟਰੈਕਟਰ ਦੇ ਬਿਲਕੁਲ ਨਵੇਂ ਵਰਗੇ ਆ। ਬਾਕੀ ਦੂਜੀ ਸਾਈਡ ਤੋਂ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ। ਸ਼ੋਅ ਵਗੈਰਾ ਦਾ ਟਰੈਕਟਰ ਬਿਲਕੁਲ ਸਾਫ ਸੁਥਰਾ ਪਿਆ, ਸੈਲਫ ਸਟਾਰਟ ਟਰੈਕਟਰ ਆ। ਬਾਕੀ ਟਰੈਕਟਰ ਤੇ ਡੰਡਾ ਫੱਟੀ, ਛਤਰੀ, ਬੰਪਰ ਤੇ ਮਿਊਜ਼ਿਕ ਸਿਸਟਮ ਲੱਗਾ ਹੋਇਆ। ਅਸੈਸਰੀ ਮਾਲਕ ਵੀਰ ਸੌਦਾ ਕਰਨ ਤੋਂ ਬਾਅਦ ਤੁਹਾਨੂੰ ਇਵੇਂ ਹੀ ਦੇ ਦੇਣਗੇ ਤੇ ਬਾਕੀ ਮਾਲਕ ਵੀਰਾਂ ਨੇ ਟਰੈਕਟਰ ਪੂਰੀ ਸਾਂਭ ਸੰਭਾਲ 'ਚ ਰੱਖਿਆ ਹੋਇਆ। ਹੁਣ ਜੇ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹਦੀ ਰੱਖਦੇ ਆ ਇੱਕ ਲੱਖ ਸੱਤਰ ਹਜ਼ਾਰ ਰੁਪਈਆ। ਮਾਨ ਸਨਮਾਨ ਮੌਕੇ ਤੇ ਕਰ ਦੇਣਗੇ, ਪ੍ਰਾਈਜ਼ ਫਿਕਸ ਨਹੀਂ। ਜਿਹੜੇ ਵੀਰ ਨੂੰ ਇਹ ਸਵਰਾਜ ਸੱਤ ਸੌ ਪੈਂਤੀ ਦੀ ਲੋੜ ਆ, ਉੱਤੇ ਸਕਰੀਨ ਤੇ ਮਾਲਕ ਵੀਰ ਦਾ ਨੰਬਰ ਚੱਲੀ ਜਾਂਦਾ, ਉਹ ਨੰਬਰ ਤੇ ਗੱਲਬਾਤ ਕਰਕੇ ਪੂਰੀ ਡਿਟੇਲ ਲੈ ਸਕਦਾ ਤੇ ਮਾਲਕ ਵੀਰ ਕੋਲ ਜਾ ਕੇ ਟਰੈਕਟਰ ਦੀ ਤਸੱਲੀ ਕਰਕੇ ਆਪਣਾ ਸੌਦਾ ਕਰ ਸਕਦਾ। ਬਾਕੀ ਵੀਰੋ, ਆਪਾਂ ਲਾਸਟ ਤੇ ਤੁਹਾਡੇ ਲਈ ਇੱਕ ਟਰਾਲੀ ਲੈ ਕੇ ਆਏ ਜੈਕ ਵਾਲੀ ਤੇ ਉਹਦੇ ਬਾਰੇ ਦਿੰਨੇ ਆਪਾਂ ਤੁਹਾਨੂੰ ਜਾਣਕਾਰੀ। ਆ ਵੀਰੋ, ਜਿਹੜੀ ਤੁਸੀਂ ਫੋਟੋਆਂ 'ਚ ਟਰਾਲੀ ਦੇਖ ਰਹੇ ਆ, ਇਹ ਗਿਆਰਾਂ ਸਾਢੇ ਛੇ ਦੀ ਟਰਾਲੀ ਆ। ਗਿਆਰਾਂ ਫੁੱਟ ਦੀ ਲੰਬਾਈ ਆ ਤੇ ਸਾਢੇ ਛੇ ਫੁੱਟ ਚੌੜਾਈ ਆ ਤੇ ਟਰਾਲੀ ਜੈਕ ਵਾਲੀ ਆ, ਜੈਕ ਟਰਾਲੀ ਨੂੰ ਲੱਗਾ ਵਿਆ ਤੇ ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ, ਵਧੀਆ ਟਰਾਲੀ ਨੂੰ ਨਵਾਂ ਰੰਗ ਪੇਂਟ ਹੋਇਆ ਵਿਆ। ਬਾਕੀ ਬੈਕ ਤੇ ਵਾਲਪੇਪਰ ਵੀ ਲੱਗਾ ਹੋਇਆ। ਜਿਹੜਾ ਬੈੱਡ ਆ ਟਰਾਲੀ ਨੂੰ ਉਹ ਜਾਲੀ ਵਾਲਾ ਲੱਗਾ ਹੋਇਆ। ਪੂਰੀ ਹੈਵੀ ਟਰਾਲੀ ਇਹ ਤਿਆਰ ਹੋਈ ਵੀ ਆ, ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ। ਬਾਕੀ ਡਬਲ ਟਾਇਰਾਂ ਦੇ ਵਿੱਚ ਇਹ ਟਰਾਲੀ ਆ।
ਬਾਕੀ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੋਇਆ ਵੀ ਜੈਕ ਇਹਨੂੰ ਲੱਗਾ ਹੋਇਆ। ਪੱਕੇ ਟਰਾਲੀ ਨੂੰ ਚਾਰੇ ਟਾਇਰ ਲੱਗੇ ਹੋਏ ਆ। ਅੱਗੋਂ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ, ਪੂਰੀ ਵਧੀਆ ਹਾਲਤ ਦੇ ਵਿੱਚ ਟਰਾਲੀ ਪਈ ਆ। ਜੇ ਆਪਾਂ ਗੱਲ ਕਰੀਏ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹਦੀ ਰੱਖਦੇ ਆ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ, ਮਾਨ ਸਨਮਾਨ ਮੌਕੇ 'ਤੇ ਕਰ ਦੇਣਗੇ। ਅਤੇ ਟਰਾਲੀ ਬਰਨਾਲੇ ਏਰੀਏ ਦੇ ਵਿੱਚ ਖੜ੍ਹੀ ਆ। ਜਿਹੜੇ ਵੀਰ ਨੂੰ ਲੋੜ ਆ, ਉਹ ਮਾਲਕ ਵੀਰਾਂ ਨਾਲ ਉੱਤੇ ਨੰਬਰ ਚੱਲੀ ਜਾਂਦਾ ਸਕਰੀਨ 'ਤੇ, ਉਹ 'ਤੇ ਗੱਲਬਾਤ ਕਰਕੇ ਪੂਰੀ ਡਿਟੇਲ ਲੈ ਸਕਦਾ ਅਤੇ ਜਾ ਕੇ ਸੌਦਾ ਕਰ ਸਕਦਾ। ਧੰਨਵਾਦ ਦੋਸਤੋ ਤੁਹਾਡਾ ਆਪਣੀ ਵੀਡੀਓ ਦੇਖਣ ਲਈ। ਜੇਕਰ ਤੁਹਾਨੂੰ ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।